ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵੀਰੇ, ਜਿਹੜੇ ਸਿੰਘ ਨੂੰ ਖੱਲ ਲਾ ਕੇ ਸ਼ਹੀਦ ਕੀਤਾ ਗਿਆ ਸੀ, ਉਹਨਾਂ ਦਾ ਨਾਮ ਕੀ ਸੀ?
ਉਹਨਾਂ ਦਾ ਨਾਮ ਭਾਈ ਜੈ ਸਿੰਘ ਜੀ ਖਲਕੱਟ ਸੀ।
ਉਹਨਾਂ ਨੂੰ ਕਿਉਂ ਸ਼ਹੀਦ ਕੀਤਾ ਗਿਆ ਸੀ?
ਇੱਕ ਵਾਰੀ ਨਾ ਸਰਹੰਦ ਦਾ ਨਵਾਬ ਅਬਦੁੱਲ ਸਮਦ ਖਾਂ ਸਰਹੰਦ ਤੋਂ ਪਟਿਆਲੇ ਨੂੰ ਜਾ ਰਿਹਾ ਸੀ। ਜਦੋਂ ਉਹ ਮੁਗਲ ਮਾਜਰਾ ਪਿੰਡ 'ਚ ਪਹੁੰਚਿਆ, ਆਪਣੇ ਸਿਪਾਹੀਆਂ ਨੂੰ ਆਖਣ ਲੱਗਾ ਵੀ ਮੇਰੇ ਸਾਹਮਣੇ ਕਿਸੇ ਸਿੱਖ ਨੂੰ ਫੜ ਕੇ ਪੇਸ਼ ਕਰੋ। ਜਦੋਂ ਉਹ ਸਿਪਾਹੀ ਸਿੱਖ ਨੂੰ ਲੱਭਣ ਗਏ ਤਾਂ ਇੱਕ ਸਿੱਖ ਭਾਈ ਜੈ ਸਿੰਘ ਜੀ ਜੋ ਖੂਹ ਤੇ ਇਸ਼ਨਾਨ ਕਰ ਰਹੇ ਸੀ, ਉਹਨਾਂ ਨੇ ਕਿਹਾ ਕਿ ਤੁਹਾਨੂੰ ਨਵਾਬ ਸਾਹਿਬ ਬੁਲਾ ਰਹੇ ਨੇ। ਭਾਈ ਸਾਹਿਬ ਇਸ਼ਨਾਨ ਕਰਕੇ ਨਵਾਬ ਦੇ ਸਾਹਮਣੇ ਪੇਸ਼ ਹੋਏ। ਨਵਾਬ ਨੇ ਕਿਹਾ ਕਿ ਜਦੋਂ ਮੈਂ ਤੇਰੇ ਕੋਲ ਦੀ ਲੰਘ ਰਿਹਾ ਸੀ, ਤੂੰ ਮੈਨੂੰ ਸਲਾਮ ਕਿਉਂ ਨਹੀਂ ਕੀਤੀ? ਭਾਈ ਸਾਹਿਬ ਆਖਣ ਲੱਗੇ ਕਿ ਮੇਰੀ ਬਿਰਤੀ ਗੁਰੂ ਚਰਨਾਂ ਵਿੱਚ ਜੁੜੀ ਹੋਈ ਸੀ, ਮੈਂ ਇਸ ਵਾਸਤੇ ਤੁਹਾਨੂੰ ਦੇਖਿਆ ਹੀ ਨਹੀਂ। ਉਹਨੇ ਕਿਹਾ, ਤੇਰੀ ਮੈਂ ਬਿਰਤੀ ਤਾਂ ਬਾਅਦ ਚ ਦੇਖੂੰਗਾ ਗੁਰੂ ਚਰਨਾਂ 'ਚ ਜੁੜੀ ਸੀ ਕਿ ਨਹੀਂ ਜੁੜੀ ਸੀ, ਤੂੰ ਮੇਰਾ ਆਹ ਜਿਹੜਾ ਝੋਲਾ ਪਿਆ ਵਾ ਨਾ ਬੋਝਾ, ਇਹਨੂੰ ਚੁੱਕ ਕੇ ਪਟਿਆਲੇ ਪਹੁੰਚਾ। ਤਾਂ ਭਾਈ ਸਾਹਿਬ ਨੇ ਸਿਪਾਹੀਆਂ ਨੂੰ ਪੁੱਛਿਆ ਕਿ ਇਹਦੇ ਵਿੱਚ ਕੀ ਆ? ਤਾਂ ਉਹ ਕਹਿਣ ਲੱਗੇ ਵੀ ਇਹਦੇ ਵਿੱਚ ਨਵਾਬ ਸਾਹਿਬ ਦਾ ਹੁੱਕਾ ਵਾ। ਤਾਂ ਭਾਈ ਸਾਹਿਬ ਨੇ ਉਹ ਹੁੱਕਾ ਚੁੱਕਣ ਤੋਂ ਇਨਕਾਰ ਕਰ ਦਿੱਤਾ। ਤਾਂ ਭਾਈ ਸਾਹਿਬ ਨੂੰ ਦਬਕਾਇਆ ਗਿਆ, ਧਮਕਾਇਆ ਗਿਆ, ਪਰ ਭਾਈ ਸਾਹਿਬ ਨਹੀਂ ਮੰਨੇ, ਉਹ ਹੁੱਕਾ ਨਹੀਂ ਚੁੱਕਿਆ। ਤਾਂ ਉਸ ਤੋਂ ਬਾਅਦ ਭਾਈ ਸਾਹਿਬ ਦਾ ਪਰਿਵਾਰ ਉੱਥੇ ਸੱਦ ਲਿਆ ਗਿਆ। ਜਦੋਂ ਪਰਿਵਾਰਕ ਮੈਂਬਰਾਂ ਨੂੰ ਉਹ ਨਵਾਬ ਨੇ ਹੁਕਮ ਕੀਤਾ ਕਿ ਤੁਸੀਂ ਮੇਰਾ ਹੁੱਕਾ ਚੁੱਕ ਕੇ ਪਟਿਆਲੇ ਪਹੁੰਚਾਓ, ਭਾਈ ਸਾਹਿਬ ਦੇ ਪਰਿਵਾਰਕ ਮੈਂਬਰ ਕਹਿਣ ਲੱਗੇ ਵੀ ਅਸੀਂ ਅੰਮ੍ਰਿਤਧਾਰੀ ਹਾਂ, ਅਸੀਂ ਇਹ ਤੁਹਾਡਾ ਹੁੱਕਾ ਚੁੱਕ ਕੇ ਨਹੀਂ ਲਿਜਾ ਸਕਦੇ। ਤਾਂ ਉਹਨਾਂ ਨੇ ਭਾਈ ਸਾਹਿਬ ਦੇ ਸਾਰੇ ਪਰਿਵਾਰ ਨੂੰ ਭਾਈ ਸਾਹਿਬ ਦੀਆਂ ਅੱਖਾਂ ਸਾਹਮਣੇ ਤਸੀਹੇ ਦੇ ਕੇ ਸ਼ਹੀਦ ਕੀਤਾ। ਅਖੀਰ ਦੇ ਉੱਤੇ ਭਾਈ ਸਾਹਿਬ ਨੂੰ ਦਰਖਤ ਦੇ ਨਾਲ ਬੰਨ੍ਹ ਕੇ, ਪੁੱਠਾ ਲਮਕਾ ਕੇ, ਉਹਨਾਂ ਦੀ ਖੱਲ ਉਤਾਰ ਕੇ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ।